ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੀ ਹੋਵੋਗੇ। ਅੱਜ ਫੇਰ ਆਪਾਂ ਰੱਖੜੀ ਬਾਰੇ ਹੀ ਗੱਲ ਕਰਾਂਗੇ ਕਿ ਅੱਜ ਆਪਾਂ, ਪਹਿਲਾਂ ਤਾਂ ਮੈਂ ਇਹ ਕਹਿੰਦੀ ਹਾਂ, ਤੁਸੀਂ ਮੇਰੀ video ਨੂੰ ਨਾ ਦੇਖਦੇ ਦੇਖਦੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਦਿਨ ਹੋ ਗਿਆ ਹੈ, ਸਬਸਕ੍ਰਾਈਬ ਕੋਈ ਨਹੀਂ ਵੱਧਦੇ ਹੈਗੇ, ਪਰ ਤਾਂ ਅੱਜ ਜਿਹੜੀ ਮੈਂ video ਪਾਉਣ ਲੱਗੀ ਹਾਂ, ਤੁਸੀਂ ਆਪਣੇ ਆਪ ਹੀ ਸ਼ੇਅਰ ਜ਼ਰੂਰ ਕਰੋਗੇ। ਇਹ video ਜਿਹੜੇ ਜੇ ਭੈਣਾਂ ਵੀ ਦੇਖਣ ਉਹ ਵੀ ਸ਼ੇਅਰ ਕਰਨ, ਜੇ ਵੀਰ ਦੇਖਣ ਉਹ ਵੀ ਜ਼ਰੂਰ ਸ਼ੇਅਰ ਕਰਨ, ਆਪਣੀਆਂ ਭੈਣਾਂ ਨੂੰ ਕਹਿਣ ਵੀ ਇਹ video ਤੁਸੀਂ ਜ਼ਰੂਰ ਦੇਖਣੀ ਆ, ਤਾਂ ਜੋ ਵੀ ਉਹ ਜੋ ਮੈਂ ਕਹਿਣਾ ਚਾਹੁੰਦੀ ਆ ਉਹ ਭੈਣਾਂ ਤੱਕ ਪਹੁੰਚ ਸਕੇ। ਹਾਂਜੀ, ਗੱਲ ਆਪਾਂ ਸ਼ੁਰੂ ਕਰਦੇ ਹਾਂ ਮੇਨ ਜਿਹੜੀ ਆਪਾਂ ਜਿਹਦੇ ਲਈ ਆਪਾਂ video ਪਾ ਰਹੇ ਹਾਂ ਕਿ ਆਪਾਂ ਤੁਸੀਂ ਜਦੋਂ ਰੱਖੜੀ ਲੈ ਕੇ ਜਾਣਾ ਆ, ਆਪਾਂ ਕੀ ਕਰਦੇ ਆ, ਆਪਾਂ ਮਠਿਆਈਆਂ ਖਰੀਦਦੇ ਆ, ਵੱਧ ਤੋਂ ਵੱਧ ਮਹਿੰਗੀ ਤੋਂ ਮਹਿੰਗੀ ਮਠਿਆਈ ਖਰੀਦਦੇ ਆ, ਪਰ ਉਹ ਕਿਸ ਤਰ੍ਹਾਂ ਬਣਾਈਆਂ ਜਾਂਦੀਆਂ ਆਪਾਂ ਨੂੰ ਇਸ ਬਾਰੇ ਕੋਈ ਵੀ ਨਹੀਂ ਪਤਾ ਹੈਗਾ। ਪਰ ਮੈਂ ਅੱਜ ਦੇਖ ਰਹੀ ਸੀ ਇੱਕ ਥਾਂ ਕਿਤੇ ਪਤੀਸਾ ਬਣਦਾ ਪਿਆ ਆ, ਉਹਨੇ ਇੰਨੇ ਗੰਦੇ ਤਰੀਕੇ ਨਾਲ ਪਤੀਸਾ ਬਣਾਇਆ, ਉਹਨੂੰ ਉਹਨੇ ਪੈਰ ਰੱਖਿਆ ਚੱਪਲ ਸਮੇਤ, ਚੱਪਲ ਸਮੇਤ ਪੈਰ ਰੱਖਿਆ। ਫਿਰ ਉਹਨੂੰ ਦੇਖੋ ਇੱਦਾਂ ਹੀ ਸਾਰਾ ਸਮਾਨ ਇਸ ਤਰ੍ਹਾਂ ਹੀ ਪਿਆ ਆ ਕਿ ਉਹ ਚੱਪਲਾਂ ਪਾ ਕੇ ਇੱਦਾਂ ਹੀ ਤੁਰੇ ਫਿਰਦੇ ਆ ਜਿੱਥੇ ਇਹ ਚੀਜ਼ਾਂ ਬਣਦੀਆਂ ਆ। ਆਪਾਂ ਕਿੰਨਾ ਕਹਿੰਦੇ ਮਹਿ- ਮਹਿੰਗੀ ਮਠਿਆਈ ਖਰੀਦਦੇ ਆ ਹਨਾ, ਵੀ ਆਹ ਮੈਂ ਆਪਾਂ ਨੂੰ ਹੁੰਦਾ ਆ ਵੀ ਅਸੀਂ ਆਪਣੇ ਵੀਰ ਲਈ ਵਧੀਆ ਤੋਂ ਵਧੀਆ ਚੀਜ਼ਾਂ ਜਿਹੜੀਆਂ ਮਠਿਆਈ ਲੈ ਕੇ ਜਾਈਏ ਹਨਾ। ਪਰ ਆਪਾਂ ਨੂੰ ਹੁਣ ਇਹ ਮੈਂ ਕਹਿੰਦੀ ਤੁਸੀਂ ਮਠਿਆਈਆਂ ਐਤਕੀ ਬਿਲਕੁਲ ਨਹੀਂ ਲੈ ਕੇ ਜਾਣੀਆਂ, ਤੁਸੀਂ ਮਠਿਆਈਆਂ ਬਿਲਕੁਲ ਬੰਦ ਕਰ ਦਿਓ। ਤੁਸੀਂ ਡਰਾਈ ਫਰੂਟ ਲੈ ਜਾਓ, ਫਰੂਟ ਲੈ ਜਾਓ, ਮੁਰੱਬਾ ਲੈ ਜਾਓ, ਜਿੱਦਾਂ ਦਾ ਵੀ ਉਹਨਾਂ ਨੂੰ ਜਿਹੜੀ ਮਤਲਬ ਇਹਨਾਂ ਚੀਜ਼ਾਂ 'ਚੋਂ ਜੋ ਪਸੰਦ ਹੈ ਤੁਸੀਂ ਉਹ ਲੈ ਜਾਓ। ਤੇ ਆਪਾਂ ਜਿਹੜਾ ਐਤਕੀ ਮਠਿਆਈਆਂ ਤੋਂ ਬਿਲਕੁਲ ਜਿਹੜਾ ਆਪਾਂ ਪਰਹੇਜ਼ ਕਰਨਾ ਆ। ਵੀਰੋ, ਤੁਸੀਂ ਵੀ ਆਪਣੀਆਂ ਭੈਣਾਂ ਨੂੰ ਮੈਸੇਜ ਕਰ ਦਿਓ ਵੀ ਆਹ video ਜ਼ਰੂਰ ਦੇਖਣ, ਤਾਂ ਜੋ ਉਹ ਵੀ ਮਠਿਆਈ ਨਾ ਖਰੀਦਣ। ਜੇ ਭੈਣਾਂ ਦੇਖਦੀਆਂ ਆ ਤੇ ਤੁਸੀਂ ਵੀ ਹੈ ਨਾ ਇਹ ਦੇਖਣਾ ਹੈ ਵੀ ਤੁਸੀਂ ਮਠਿਆਈ ਬਿਲਕੁਲ ਨਹੀਂ ਖਰੀਦਣੀ। ਤੁਸੀਂ ਆਪਣੇ ਭਰਾਵਾਂ ਦੀ ਸਿਹਤ ਦਾ, ਭਤੀਜਿਆਂ, ਭਤੀਜੀਆਂ, ਭਾਬੀਆਂ, ਮੰਮੀ ਡੈਡੀ ਸਭ ਦੇ ਸਿਹਤ ਦਾ ਖਿਆਲ ਰੱਖਣਾ ਆ। ਤੁਸੀਂ ਮਠਿਆਈ ਬਿਲਕੁਲ ਨਹੀਂ ਖਰੀਦਣੀ ਹੈਗੀ, ਬਿਲਕੁਲ ਵੀ ਮਠਿਆਈ ਨਾ ਖਰੀਦ ਕੇ ਲਿਜਾਓ। ਬਸ ਮੇਰੀ ਸਲਾਹ ਇਹੀ ਆ ਵੀ ਜੇ ਤੁਹਾਡੇ 'ਚ ਸਰਦਾ ਆ ਵੀ ਤੁਸੀਂ ਡਰਾਈ ਫਰੂਟ ਲਿਜਾ ਸਕਦੇ ਆ, ਨਹੀਂ ਤਾਂ ਮੁਰੱਬਾ ਵੀ ਲਿਜਾ ਸਕਦੇ ਆ ਆਪਾਂ, ਫਰੂਟ ਦੂਸਰਾ ਵੀ ਫਲ ਫਰੂਟ ਵੀ ਲਿਜਾ ਸਕਦੇ ਆ ਹਨਾ। ਤੇ ਬੱਚਿਆਂ ਵਾਸਤੇ ਜਿੱਦਾਂ ਚਲੋ ਅੱਜ ਕੱਲ੍ਹ ਤਾਂ ਚੋਕਲੇਟ ਲੋਕੀ ਲੈ ਜਾਂਦੇ ਆ, ਕੁਰਕੁਰੇ ਵਗੈਰਾ ਲੈ ਜਾਂਦੇ, ਮੈਂ ਕਹਿੰਦੀ ਇਹ ਵੀ ਚੀਜ਼ਾਂ ਨਹੀਂ ਲਿਜਾਣੀਆਂ ਚਾਹੀਦੀਆਂ। ਮੈਂ ਤਾਂ ਬਹੁਤ ਦੇਰ ਤੋਂ, ਕਈ ਸਾਲਾਂ ਤੋਂ ਮੈਂ ਕਦੇ ਵੀ ਮਠਿਆਈ ਜਿਹੜੀ ਨਹੀਂ ਲੈ ਕੇ ਗਈ, ਜਾਂ ਤਾਂ ਮੈਂ ਡਰਾਈ ਫਰੂਟ, ਮੈਂ ਨਹੀਂ ਕਹਿੰਦੀ ਵੀ ਮੈਂ ਡਰਾਈ ਫਰੂਟ ਲੈ ਕੇ ਜਾਂਦੀ ਹਾਂ, ਕਿਉਂਕਿ ਮੇਰੇ 'ਚ ਇੰਨੀ ਪਹੁੰਚ ਨਹੀਂ ਹੈਗੀ ਵੀ ਮੈਂ ਡਰਾਈ ਫਰੂਟ ਖਰੀਦ ਸਕਾਂ, ਪਰ ਮੈਂ ਮੁਰੱਬਾ ਜ਼ਰੂਰ ਲੈ ਕੇ ਜਾਂਦੀ ਹਾਂ। ਮੈਂ ਆਪਣੇ ਭਰਾਵਾਂ ਵਾਸਤੇ ਮੁਰੱਬਾ ਹੀ ਲੈ ਕੇ ਜਾਂਦੀ ਹਾਂ ਵੀ ਉਹ ਚਲੋ ਉਹਦੇ ਵਿੱਚ ਮਿੱਠਾ ਜ਼ਰੂਰ ਹੁੰਦਾ ਆ, ਉਹਨੂੰ ਧੋ ਕੇ ਉਹ ਖਾ ਸਕਦੇ ਆ, ਬਾਕੀ ਜਿੰਨੇ ਦਿਨ ਮਰਜ਼ੀ ਪਿਆ ਰਵੇ ਉਹਨੇ ਖਰਾਬ ਨਹੀਂ ਹੋਣਾ ਹੈਗਾ।
ਤੇ ਮੈਂ ਤੇ ਮੇਰੀ ਤੇ ਇਹੀ ਸਲਾਹ ਆ ਵੀ ਤੁਸੀਂ ਵੀ ਬਿਲਕੁਲ ਇਸੇ ਤਰ੍ਹਾਂ ਹੀ ਕਰੋ, ਆਪਣੇ ਯਾਨੀ ਕਿ ਰੱਖੜੀ ਦੇ ਨਾਲ ਤੁਸੀਂ ਇਹੀ ਲੈ ਕੇ ਜਾਣੀਆਂ ਚੀਜ਼ਾਂ। ਮਠਿਆਈਆਂ ਬਿਲਕੁਲ ਬੰਦ ਕਰ ਦਿਓ, ਮਠਿਆਈਆਂ ਬਹੁਤ ਗੰਦੇ ਤਰੀਕੇ ਦੇ ਨਾਲ ਬਣਦੀਆਂ ਆ। ਆਪਣੇ ਮੂਹਰੇ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਸਜਾਈਆਂ ਜਾਂਦੀਆਂ ਆ, ਤੇ ਆਪਾਂ ਦੇਖਦੇ ਆ ਵੀ ਆਪਾਂ ਕਹਿੰਦੇ ਓਨਾ ਕੁ ਖਰਚਾ ਤਾਂ ਓਨਾ ਕੁ ਆਉਂਦਾ, ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ।
ਹੂੰ।
ਜੇ ਆਪਾਂ ਦੋ ਢਾਈ ਸੌ ਦਾ ਆਪਾਂ ਡੱਬਾ ਖਰੀਦਦੇ ਆ ਤਾਂ ਮੈਨੂੰ ਲੱਗਦਾ ਦੋ ਸੌ ਨੂੰ ਕਿਲੋ ਆਮਲੇ ਦਾ ਮੁਰੱਬਾ ਜਿਹੜਾ ਆ ਜਾਂਦਾ ਆ। ਤਾਂ ਕਿਉਂ ਨਾ ਆਪਾਂ ਆਪਾਂ ਉਹਨਾਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਆਪਾਂ ਇਹ ਚੀਜ਼ਾਂ ਖਰੀਦੀਏ। ਤੇ ਤੁਹਾਨੂੰ ਇਹ ਮੇਰੀ video ਕਿੱਦਾਂ ਦੀ ਲੱਗੀ, ਬਸ ਅੱਜ ਇੰਨਾ ਹੀ ਸੀ। ਤੇ ਕਿਉਂਕਿ ਮੈਂ ਵੀ ਇਹੀ ਚੀਜ਼ਾਂ ਲਿਜਾਂਦੀ ਹਾਂ, ਮੈਂ ਕਹਿੰਦੀ ਹਾਂ ਤੁਸੀਂ ਵੀ ਮਠਿਆਈਆਂ ਤੋਂ ਪਰਹੇਜ਼ ਕਰੋ। ਤੇ ਤੁਹਾਨੂੰ ਮੇਰੀ video ਕਿੱਦਾਂ ਦੀ ਲੱਗੀ ਆ, ਜੇ ਚੰਗੀ ਲੱਗੀ ਹੋਵੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਆਪਾਂ ਅਗਲੀ video ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।